ਤੇ ਸੰਗਰੂਰ ਦੇ ਪਿੰਡ ਗਾਗਾ ਦੇ ਵਿੱਚ ਘਰ 'ਚ ਖੜੇ ਮੋਟਰਸਾਈਕਲ ਦਾ ਹੀ ਚਲਾਨ ਕੱਟਿਆ ਗਿਆ। ਅਮਰਜੀਤ ਸਿੰਘ ਦੇ ਨਾਮ ਤੇ ਮੋਟਰਸਾਈਕਲ ਹੈ, ਜੋ ਕਿ ਪਠਾਨਕੋਟ 'ਚ ਆਰਮੀ ਕੈਂਪ 'ਚ ਡਿਊਟੀ ਕਰਦਾ ਹੈ। ਉਸਦੇ ਫੋਨ ਤੇ ਦੋ ਹਜ਼ਾਰ ਦੇ ਚਲਾਨ ਦਾ ਮੈਸੇਜ ਆਇਆ, ਜਿਸ 'ਚ ਉਸੇ ਦੀ ਬਾਈਕ ਦਾ ਜਾਲੀ ਨੰਬਰ ਲਾਇਆ ਗਿਆ ਸੀ।
ਮੇਰੀ ਡਿਊਟੀ ਬਾਈ ਜੀ ਪਠਾਨਕੋਟ ਹੈਗੀ, ਆਰਮੀ ਕੈਂਪ ਦੇ ਵਿੱਚ। ਤੇ ਘਟਨਾ ਇਹ ਸੀ ਬਾਈ ਜੀ, ਤੇਈ ਤਰੀਕ ਨੂੰ ਮੈਂ ਸੀ ਡਿਊਟੀ ਤੇ ਪਠਾਨਕੋਟ। ਡਿਊਟੀ ਦੇ ਦੌਰਾਨ ਮੈਨੂੰ ਸ- ਸਾਢੇ ਕੁ ਤਿੰਨ ਚਾਰ ਕੁ ਵਜੇ ਮੈਸੇਜ ਆਇਆ, ਇੱਕ ਟੈਕਸਟ ਮੈਸੇਜ ਫੋਨ ਦੇ ਉੱਪਰ ਮੇਰੇ। ਤੇ ਉਹਦੇ ਵਿੱਚ ਜਦੋਂ ਮੈਂ ਮੈਸੇਜ ਖੋਲ੍ਹ ਕੇ ਦੇਖਿਆ, ਮੇਰੇ ਮੋਟਰਸਾਈਕਲ ਬੁਲਟ ਦਾ ਜੋ ਕਿ ਘਰੇ ਖੜਿਆ ਸੀਗਾ ਤੇ ਉਹਦਾ ਚਲਾਨ ਆਇਆ ਹੋਇਆ ਸੀਗਾ। ਜਦੋਂ ਮੈਂ ਉਸ ਨੂੰ ਮੈਸੇਜ ਨੂੰ ਖੋਲ੍ਹ ਕੇ ਦੇਖਿਆ ਤਾਂ ਉਸ ਦੇ ਉੱਪਰ ਨੰਬਰ ਪਲੇਟ ਦਾ ਚਲਾਨ ਕੀਤਾ ਹੋਇਆ ਸੀ traffic police ਮਾਨਸਾ ਨੇ। ਤੇ ਜ- ਜਦ ਕਿ ਮੇਰਾ ਮੋਟਰਸਾਈਕਲ ਮੇਰੇ ਕੈਮਰਾ ਜੋ ਮੈਂ ਦਿਖਾ ਸਕਦਾ ਤੁਹਾਨੂੰ, ਘਰੇ ਖੜਿਆ ਹੈਗਾ ਆਨਲਾਈਨ, ਤੇ ਨੰਬਰ ਪਲੇਟ ਮੇਰੇ ਮੋਟਰਸਾਈਕਲ ਦੀ ਸਰਕਾਰੀ ਜੋ ਲੱਗੀ ਹੋਈ ਹੈ, ਜੋ ਤੁਹਾਨੂੰ ਦਿਖਾ ਚੁੱਕਿਆ ਮੈਂ। ਤੇ ਇਹਦੇ ਵਿੱਚ ਮਾਨਸਾ ਪੁਲਿਸ ਦੀ ਲਾਪਰਵਾਹੀ ਦੇ ਕਾਰਨ ਮੈਂ ਮੈਂ ਡਿਊਟੀ ਤੇ ਆ, ਮੋਟਰਸਾਈਕਲ ਮੇਰਾ ਘਰੇ ਹੈਗਾ, ਤੇ ਕਿਸੇ ਹੋਰ ਮਤਲਬ ਹੋਰ ਮੋ- ਮੋਟਰਸਾਈਕਲ ਤੇ ਜਾਂ ਸਕੂਟਰ ਤੇ ਲੱਗੀ ਹੋਈ ਨੰਬਰ ਪਲੇਟ ਨੂੰ ਮੇਰਾ ਚ- ਨਾਂ ਤੇ ਮੇਰਾ ਚਲਾਨ ਕਰ ਦਿੱਤਾ, ਜਦ ਕਿ ਉਹ ਜਿਹੜੀ ਪਲੇਟ ਹੈਗੀ, ਨੰਬਰ ਪਲੇਟ ਹੈਗੀ, ਕਿਸੇ ਨੇ ਜਾਲੀ ਲਾਈ ਹੋਈ ਹੈ ਜੋ ਮੇਰੇ ਸੇਮ ਮੇਰੇ ਨੰਬਰ ਨਾਲ ਦੀ ਹੈ। ਉਸ ਦੀ ਨੰਬਰ ਪਲੇਟ ਚੈੱਕ ਕਰਨ ਦੀ ਬਜਾਏ, ਉਸਦਾ ਡਾਕੂਮੈਂਟ ਪੂਰੇ ਚੈੱਕ ਕਰਨ ਦੀ ਬਜਾਏ ਉਹਨਾਂ ਨੇ ਚਲਾਨ ਕੱਟ ਦਿੱਤਾ, ਜੋ ਕਿ ਮੇਰੇ ਫੋਨ ਦੇ ਉੱਪਰ ਆ ਗਿਆ ਨੰਬਰ ਪਲੇਟ ਦਾ ਦੋ ਹਜ਼ਾਰ ਰੁਪਇਆ ਚਲਾਨ ਆਇਆ ਹੈਗਾ, ਜੋ ਕਿ ਮੈਂ ਨਹੀਂ ਭਰਨਾ ਚਾਹੁੰਦਾ। ਇਹ ਇਹ ਜੋ ਮੇਰਾ ਚਲਾਨ ਕੱਟਿਆ ਹੈ, ਇਹ ਪ੍ਰਸ਼ਾਸਨ ਜਾਂ traffic police ਮਾਨਸਾ ਦੀ ਭਰੇ, ਮੈਂ ਇਹ ਚਲਾਨ ਨਹੀਂ ਭਰਾਂਗਾ, ਜੋ ਕਿ ਮੈਂ ਸਹੀ ਹਾਂ।
ਕੀ ਸਮਝਦੇ ਹੋ ਵੀ ਜਿਹੜਾ ਨੰਬਰ ਪਲੇਟ ਲੱਗੀ ਹੋਈ ਹੈ, ਉਹ ਜਾਲੀ ਨੰਬਰ ਪਲੇਟ ਲਾ ਕੇ ਮੋਟਰਸਾਈਕਲ ਚਲਾਇਆ ਜਾ ਰਿਹਾ?
ਹਾਂਜੀ, ਬਿਲਕੁਲ ਜੀ, ਬਿਲਕੁਲ ਜਾਲੀ ਹੈ, ਕਿਉਂਕਿ ਮੇਰਾ ਮ- ਬੁਲਟ ਮੋਟਰਸਾਈਕਲ ਦੇ ਸਾਰੇ ਡਾਕੂਮੈਂਟ ਆਨਲਾਈਨ ਪੂਰੇ ਨੇਗੇ, ਸਰਕਾਰੀ ਨੰਬਰ ਪਲੇਟਾਂ ਦੇ ਲੱਗੀਆਂ ਹੋਈਆਂ ਨੇ, ਕੈਮਰੇ ਦੇ ਵਿੱਚ ਖੜਿਆ ਹੈਗਾ, ਇੱਕ ਮਹੀਨਾ ਹੋ ਗਿਆ ਇਹਨੂੰ ਚਲਾਇਆ ਨਹੀਂ ਹੈਗਾ। ਤੇ ਬਿਲਕੁਲ ਉਹ ਕੋਈ ਬੰਦਾ ਜਾਲੀ ਲਾ ਕੇ ਘੁੰਮ ਰਿਹਾ ਸੀਗਾ, ਜਿਸ ਦਾ ਚਲਾਨ ਮੈਨੂੰ ਪ- ਪਾ ਦਿੱਤਾ ਹੈਗਾ।
ਕਿਸ ਤਰ੍ਹਾਂ ਮੰਨਦੇ ਹੋ ਵੀ ਅੱਜ ਉਹਨੇ ਨੰਬਰ ਪਲੇਟ ਜਾਲੀ ਲਾਈ ਹੋਈ ਆ, ਕੱਲ੍ਹ ਹੋਰ ਵੀ ਵੱਡੀ ਵਾਰਦਾਤ ਹੋ ਸਕਦੀ ਹੈ?
ਬਿਲਕੁਲ ਬਿਲਕੁਲ ਜੀ, ਅੱਜ ਤਾਂ ਚਲੋ ਉਹਨੇ ਨੰਬਰ ਪਲੇਟ ਚਲਾਨ ਕਰਵਾਇਆ, ਕੱਲ੍ਹ ਨੂੰ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦਿੰਦਾ ਤਾਂ ਕਿ ਪੰਜਾ- ਜੋ traffic police ਮਾਨਸਾ ਦੀ ਹੈ ਕਿ ਉਹ ਇੱਕ ਖੜੇ ਦੇਸ਼ ਦੇ ਫੌਜੀ ਦੇ ਉੱਪਰ ਹੀ ਜੋ ਉਹ ਪਾਉਂਦੀ, ਕੋਈ ਕੇਸ ਪਾਉਂਦੀ ਜਾਂ ਕੋਈ ਕਿਸ ਤਰ੍ਹਾਂ ਦਾ ਕੋਈ ਘਟਨਾ ਜੀ ਵਾਪਰਦੀ।
ਹਾਂ, ਹੁਣ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
traffic police ਜੋ ਮਾਨਸਾ ਹੈਗੀ, ਉੱਥੋਂ ਮੈਂ ਜ਼ਿੰਮੇਵਾਰੀ ਸ- ਮਤਲਬ ਕਿ ਉਹਨੇ ਜੋ ਨੇ ਨਿਰ- ਮਤਲਬ ਕਿ ਇੱਕ ਨਿਰਦੋਸ਼ ਮੋਟਰਸਾਈਕਲ ਦਾ ਜਿਹੜਾ ਚਲਾਨ ਕੀਤਾ ਹੈਗਾ, ਉਹੀ ਜ਼ਿੰਮੇਵਾਰ ਨੇਗੇ।
ਹੁਣ ਕਿਸ ਤਰ੍ਹਾਂ ਕਹਿਣਾ ਚਾਹੁੰਦੇ ਹੋ, ਕਿਉਂਕਿ ਐਦਾਂ ਦੇ ਬਹੁਤ ਮੋਟਰਸਾਈਕਲ ਚੋਰੀ ਹੋ ਕੇ ਜਾਂ ਮੋਟਰਸਾਈਕਲ ਨੰਬਰ ਪਲੇਟਾਂ ਬਦਲ ਕੇ ਚੱਲ ਰਹੇ ਹੋਣੇ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਬਿਲਕੁਲ, ਇਹਦੇ ਵਿੱਚ ਇਹ ਕਹਿਣਾ ਚਾਹੁੰਦਾ ਵੀ traffic police ਜੋ ਵੀ ਜਿ- ਜਿੱਥੇ ਵੀ ਚਲਾਨ ਲਈ ਕੋਈ ਖੜਦੇ ਨੇਗੇ, ਪ- ਉਹਦੇ ਡਾਕੂਮੈਂਟ ਪੂਰੇ ਦੇਖੇ ਜਾਣ, ਚੈੱਕ ਕਰੇ ਜਾਣ, ਆਨਲਾਈਨ ਚੈੱਕ ਕਰੇ ਜਾਣ ਵੀ ਹਾਂ ਕਿਸ ਦੇ ਨਾਂ ਤੇ ਚੀਜ਼ ਹੈਗੀ, ਫਿਰ ਉਸ ਨੂੰ ਅੱਗੇ ਕਾਰਵਾਈ ਕੀਤੀ ਜਾਵੇ।